ਸਤਿ ਸ਼੍ਰੀ ਅਕਾਲ ਜੀ, welcome back to my YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਤੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਠੀਕ ਹੈ ਜੀ। ਅੱਜ ਆਪਣੇ ਕੋਲ ਕੁਝ ਕਸਟਮਰਸ ਦੇ ਸੂਟ ਸੀ ਜਿਹੜੇ ਉਹ ਰੈਡੀ ਹੋ ਕੇ ਆਏ ਸੀ ਜੀ। ਆਪਾਂ ਤੁਹਾਨੂੰ ਉਹਨਾਂ ਦੀ ਡਿਜ਼ਾਈਨਿੰਗ ਤੇ ਫੈਬਰਿਕ ਬਾਰੇ ਦੱਸਾਂਗੇ ਤੇ ਉਹਨਾਂ ਦੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਜੇਕਰ ਉਹਨਾਂ 'ਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ, WhatsApp number, ਉਹਦੇ ਉੱਪਰ ਮੈਸੇਜ ਕਰਨਾ ਤੇ ਆਪਾਂ ਤੁਹਾਨੂੰ ਸੂਟ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਠੀਕ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਡੇਲੀ ਤੁਹਾਡੇ ਲਈ ਇੱਕ ਵੀਡੀਓ ਅਪਲੋਡ ਕਰਦੇ ਹਾਂ ਜੀ, ਬਲੌਗ ਅਪਲੋਡ ਕਰਦੇ ਹਾਂ, ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਰੋਜ਼ ਡੇਲੀ ਆਪਾਂ ਨਵੇਂ-ਨਵੇਂ ਸੂਟ ਦਿਖਾਉਂਦੇ ਹਾਂ, ਨਵੇਂ-ਨਵੇਂ ਡਿਜ਼ਾਈਨ ਦਿਖਾਉਂਦੇ ਹਾਂ। ਠੀਕ ਹੈ ਜੀ। ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਆ ਕਰੋ ਤੇ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਵੀ ਆਪਣੇ ਕੋਲ ਵੀ, ਤੁਹਾਡੇ ਕੋਲ ਵੀ ਜਿਹੜਾ ਵੀ ਕੋਈ ਸੂਟ ਡਿਜ਼ਾਈਨ ਜਾਂ ਹੁੰਦਾ ਹੈ, ਤੁਸੀਂ ਉੱਦਾਂ ਦੀ ਚੀਜ਼ ਆਪਾਂ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜੇਕਰ ਤੁਸੀਂ ਕੋਈ ਆਪਣੇ ਤੋਂ ਫੈਬਰਿਕ ਬਾਰੇ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਤੁਸੀਂ ਆਪਾਂ ਨੂੰ WhatsApp ਤੇ ਉੱਪਰ D M ਕਰ ਸਕਦੇ ਹੋ। ਆਪਣੇ ਕੋਲ ਪਲੇਨ ਫੈਬਰਿਕ ਵੀ ਅਵੇਲੇਬਲ ਹੈਗੇ ਨੇ ਜੀ, ਜਿਨ੍ਹਾਂ ਦੇ ਆਪਾਂ ਤੁਹਾਨੂੰ ਹੌਲੀ ਹੌਲੀ ਸਾਰੀਆਂ ਫੋਟੋਜ਼ ਸ਼ੇਅਰ ਕੀਤਾ ਕਰਾਂਗੇ। ਤੇ ਆਪਣੇ ਕੋਲ ਖਾਦੀ ਕਾਟਨ ਦਾ ਵੀ ਸਟੱਫ ਆ ਚੁੱਕਿਆ ਜੀ। ਜੇਕਰ ਕਿਸੇ ਨੇ ਖਾਦੀ ਕਾਟਨ ਦੇ ਉੱਪਰ ਡਿਜ਼ਾਈਨ ਰੈਡੀ ਕਰਵਾਉਣਾ ਸੂਟ ਤਾਂ ਉਹ ਆਪਾਂ ਨੂੰ D M ਕਰ ਸਕਦਾ WhatsApp ਦੇ ਉੱਪਰ। ਠੀਕ ਹੈ ਜੀ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਤੁਸੀਂ ਕਿਸੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਆਪਾਂ ਸਟਿਚਿੰਗ ਵੀ ਕਰਕੇ ਦਿੰਦੇ ਹਾਂ ਜੀ। ਜੇ ਕਿਸੇ ਨੇ ਸੂਟ ਰੈਡੀ ਕਰਵਾਉਣ ਤੋਂ ਬਾਅਦ ਆਪਾਂ ਤੋਂ ਸਟਿਚਿੰਗ ਵੀ ਕਰਵਾਉਣੀ ਤਾਂ ਆਪਾਂ ਸਟਿਚ ਵੀ ਕਰਕੇ ਦਿੰਦੇ ਹਾਂ। ਤੇ ਹਰ ਇੱਕ ਪ੍ਰਕਾਰ ਦੀ ਆਪਾਂ ਜਿਹੜੀ ਸੂਟ ਆ ਉਹ ਰੈਡੀ ਕਰਦੇ ਹਾਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਰੈਸ ਹੋਵੇ ਜੀ। ਠੀਕ ਹੈ ਜੀ। ਤੁਸੀਂ ਆਪਣੀ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਚਲੋ ਜੀ, ਅੱਜ ਵਾਲੇ ਆਪਾਂ ਤੁਹਾਨੂੰ ਸੂਟ ਨੇ ਜਿਹੜੇ ਉਹ ਦਿਖਾਉਂਦੇ ਹਾਂ। ਠੀਕ ਹੈ ਜੀ। ਇਹ ਆਪਣੇ ਜਿਹੜੇ ਨੇ ਬਾਹਰ ਜਾ ਰਹੇ ਨੇ ਜੀ ਸੂਟ। ਠੀਕ ਹੈ ਜੀ। ਪਸ਼ਮੀਨੇ ਦੇ ਉੱਪਰ ਸੂਟ ਨੇ ਜੀ। ਠੀਕ ਹੈ। ਉਹਨਾਂ ਦਾ ਲੇਟ ਆਰਡਰ ਆਇਆ ਸੀ ਜੀ। ਇਹ ਆਪਾਂ ਡਿਜ਼ਾਈਨ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਸ਼ੇਅਰ ਕੀਤਾ ਸੀ ਜੀ, ਪਿਛਲੇ ਬਲੌਗ ਦੇ ਵਿੱਚ ਵੀ ਸ਼ੇਅਰ ਕੀਤਾ ਸੀਗਾ। ਇਹ ਉਹ ਵਾਲਾ ਸੂਟ ਸੀ ਜਿਹੜਾ ਜੀ ਉਹ ਆਪਣਾ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਸੀ। ਇਹੀ ਵਾਲਾ ਸੇਮ ਡਿਜ਼ਾਈਨ ਔਰਗੈਂਜ਼ਾ ਦੇ ਸੂਟ ਤੇ ਬਣਿਆ ਹੋਇਆ ਸੀ।
ਠੀਕ ਹੈ ਜੀ। ਇਹ ਵਾਲਾ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਜੀ। ਉਧਰ ਥੋੜਾ ਹਜੇ ਸਰਦੀ ਦਾ ਸੀਜ਼ਨ ਹੈ, ਸੋ ਉਹਨਾਂ ਨੂੰ ਪਹਿਲਾਂ ਆਪਾਂ ਤੁਹਾਨੂੰ ਸੂਟ ਦੀ ਪੂਰੀ ਪਿਕ ਦਿਖਾ ਦਈਏ। ਬਹੁਤ ਹੀ ਸੋਹਣਾ ਜ਼ਰੀ ਦਾ ਵਰਕ ਹੋਇਆ ਹੋਇਆ ਜੀ। ਪਹਿਲਾਂ ਨੈਕ ਬਣਿਆ ਹੋਇਆ ਦੇਖੋ, ਫਿਰ ਉਸ ਤੋਂ ਬਾਅਦ ਘੇਰਾ ਬਣਿਆ ਹੋਇਆ। ਇਹਦੇ ਇਹ ਆਪਾਂ ਵਿਦਆਊਟ ਦੁਪੱਟਾ ਰੈਡੀ ਕੀਤਾ ਜੀ ਹਜੇ, ਠੀਕ ਹੈ। ਇਹਦੇ ਨਾਲ ਮਹਿਰੂਨ ਕਲਰ ਦਾ ਦੁਪੱਟਾ ਰਹੇਗਾ, ਠੀਕ ਹੈ ਜੀ। ਤੁਸੀਂ ਇਹ ਮਹਿਰੂਨ ਦੀ ਜਗ੍ਹਾ ਤੇ ਹੋਰ ਵੀ ਕੋਈ ਕਲਰ ਆਪਣੀ ਚੋਇਸ ਅਨੁਸਾਰ, ਜਿੱਦਾਂ ਦਾ ਤੁਹਾਡਾ ਫੈਬਰਿਕ ਦਾ ਕਲਰ ਹੋਏਗਾ ਉੱਦਾਂ ਦਾ ਕਲਰ ਕਸਟਮਾਈਜ਼ ਹੋ ਜਾਊਗਾ ਜੀ। ਤੁਸੀਂ ਆਪਣੀ ਚੋਇਸ ਅਨੁਸਾਰ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਇਸ ਦੀਆਂ ਬਾਜੂ ਨੇ ਜਿਹੜੀਆਂ ਉਹ ਪੈਚ ਵਰਕ ਦੇ ਨਾਲ ਰੈਡੀ ਹੋਈਆਂ ਹੋਈਆਂ ਨੇ, ਠੀਕ ਹੈ ਜੀ। ਡਿਜ਼ਾਈਨ ਵੀ ਤੁਸੀਂ ਚੇਂਜ ਕਰਵਾ ਸਕਦੇ ਹੋ, ਜੇ ਤੁਸੀਂ ਪੈਚ ਵਰਕ ਇਸ ਦੇ ਵਿੱਚ ਨਹੀਂ ਲੈਣਾ ਤੇ ਤੁਸੀਂ ਉਹ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸਫਾਈ ਦੇ ਨਾਲ ਦੇਖੋ ਨੈਕ ਬਣਿਆ ਹੋਇਆ ਜੀ, ਬਹੁਤ ਸੋਹਣਾ ਲੱਗ ਰਿਹਾ ਜੀ, ਠੀਕ ਹੈ। ਬਹੁਤ ਹੈਵੀ ਨੈਕ ਬਣਿਆ ਹੋਇਆ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਤੇ ਇਹ ਆਪਣਾ ਬਣਿਆ ਹੋਇਆ ਜੀ ਘੇਰਾ, ਠੀਕ ਹੈ ਜੀ। ਬਹੁਤ ਸੋਹਣਾ ਘੇਰਾ ਬਣ ਕੇ ਰੈਡੀ ਹੋਇਆ। ਘੇਰੇ ਦੇ ਦੋ ਇਦਾਂ ਫਲਾਰ ਬਣੇ ਹੋਏ ਆ, ਠੀਕ ਹੈ ਜੀ। ਤੁਸੀਂ ਆਪਣਾ ਨਾਪ ਵਗੈਰਾ ਦੇਣ ਟਾਈਮ ਥੋੜਾ ਆਪਣੇ ਘੇਰੇ ਦੇ ਸਾਈਜ਼ ਵਗੈਰਾ ਦਾ ਜਿਹੜਾ ਪ੍ਰੋਪਰ ਧਿਆਨ ਰੱਖਣਾ, ਠੀਕ ਹੈ। ਡਿਜ਼ਾਈਨ ਕਈ ਵਾਰ ਇਹ ਹੋ ਜਾਂਦਾ ਕਿ ਕਸਟਮਰ ਆ ਸਾਨੂੰ ਆਰਡਰ ਦੇ ਦਿੰਦੇ ਆ ਤੇ ਸਾਨੂੰ ਕਹਿ ਦਿੰਦੇ ਆ, ਫਿਰ ਉਹਨਾਂ ਨੂੰ ਦੁਬਾਰਾ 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 ਪੁੱਛਣਾ ਸਾਨੂੰ ਬਹੁਤ ਔਖਾ ਲੱਗਦਾ because, ਠੀਕ ਹੈ ਜੀ। ਤੇ ਆਪਣਾ ਸੋ ਰਿਕੁਐਸਟ ਹੈ ਜੀ ਸਾਰਿਆਂ ਨੂੰ, ਆਪਣਾ ਪ੍ਰੋਪਰ ਨਾਪ ਦਿਆ ਕਰੋ ਜਦੋਂ ਵੀ ਤੁਸੀਂ ਕੋਈ ਡਿਜ਼ਾਈਨ ਸਿਲੈਕਟ ਕਰਦੇ ਹੋ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ, ਠੀਕ ਹੈ। ਤੇ ਚਲੋ ਜੀ, ਇਹ ਸੀਗਾ ਆਪਣਾ ਘੇਰਾ ਤੇ ਇਹ ਸੀ ਆਪਣਾ ਨੈਕ ਬਣਿਆ ਹੋਇਆ, ਠੀਕ ਹੈ ਜੀ। ਇਦਾਂ ਹੀ ਬਾਜੂ ਬਣੀਆਂ ਹੋਈਆਂ ਨੇ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਬਾਜੂ ਦੇ ਉੱਪਰ ਵੀ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੁਸੀਂ ਵੀ ਮਹਿਰੂਨ ਦੀ ਜਗ੍ਹਾ ਤੇ ਕੋਈ ਹੋਰ ਕਲਰ ਕਰਵਾ ਸਕਦੇ ਹੋ, ਆਪਣੀ ਚੋਇਸ ਅਨੁਸਾਰ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਫੈਬਰਿਕ ਬਹੁਤ ਸੋਹਣਾ ਹੈ ਜੀ, ਠੀਕ ਹੈ। ਪਸ਼ਮੀਨੇ ਦੇ ਵਿੱਚ ਹੈ, ਇਸ ਦੇ ਵਿੱਚ ਬੁਰ ਬਿਲਕੁਲ ਵੀ ਨਹੀਂ ਆਉਂਦਾ, ਠੀਕ ਹੈ ਜੀ। ਬਹੁਤ ਸੌਫਟ ਕੱਪੜਾ ਹੈ, ਕੋਈ ਜ਼ਿਆਦਾ ਗਰਮ ਵੀ ਨਹੀਂ ਆ, ਠੀਕ ਹੈ ਜੀ। ਤੁਸੀਂ ਇਹ ਸੇਮ ਵਰਕ ਜਿਹੜਾ ਜੀ ਆਪਣੀ ਬਾਟਮ ਦੇ ਉੱਪਰ ਆਊਗਾ, ਠੀਕ ਹੈ ਜੀ। ਇਹ ਵਾਲਾ ਵਰਕ ਆਪਣੀ ਬਾਟਮ ਦੇ ਉੱਪਰ ਆਊਗਾ, ਠੀਕ ਹੈ ਜੀ। ਇਹ ਸੂਟ ਆਪਣੇ ਕੋਲ ਅੱਜ ਹੀ ਰੈਡੀ ਹੋ ਕੇ ਆਏ ਨੇ ਜੀ। ਇਹ ਆਪਣੀ ਬਾਟਮ ਹੈ ਜੀ, ਠੀਕ ਹੈ। ਇਹ ਬਾਟਮ ਦੇ ਉੱਪਰ ਵਰਕ ਰਹੂਗਾ, ਤੁਹਾਡੀ ਬਹੁਤ ਸੋਹਣੀ ਜਿਹੜੀ ਰਿਸਪੌਂਸ ਮਿਲ ਰਿਹਾ ਜੀ ਸਾਰਿਆਂ ਦਾ, ਬਸ ਤੁਹਾਡੀ ਸਪੋਰਟ ਇੱਦਾਂ ਹੀ ਬਣੀ ਰਹੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਇਹ ਸੀ ਜੀ ਆਪਣਾ ਫਸਟ ਸੂਟ, ਨੈਕ, ਬਾਜੂ, ਘੇਰਾ ਐਂਡ ਬਾਟਮ, ਠੀਕ ਹੈ ਜੀ। ਇਸ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਣਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ ਜੀ, ਤੁਸੀਂ ਆਪਾਂ ਨੂੰ ਉੱਥੇ ਜਾ ਕੇ ਡੀ ਐਮ ਕਰਨਾ ਤੇ ਉੱਥੇ ਜਾ ਕੇ ਤੁਹਾਨੂੰ ਇਹ ਸੂਟ ਦੇ ਬਾਰੇ ਪੂਰੀ ਡਿਟੇਲ ਦਿੱਤੀ ਜਾਊਗੀ। ਤੇ ਨੈਕਸਟ ਵੀ ਸੇਮ ਇਹਦੇ ਵਿੱਚ ਹੀ ਕਲਰ ਹੈ ਜੀ। ਇਹ ਸੂਟ ਨੇ ਜਿਹੜੇ ਅਲੱਗ-ਅਲੱਗ ਜਾ ਰਹੇ ਨੇ, ਬਟ ਕਲਰ ਇਹਨਾਂ ਦਾ ਸੇਮ ਸੀਗਾ। ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਵੀ ਇਹ ਆਰਡਰ ਦਿੱਤਾ ਸੀਗਾ, ਠੀਕ ਹੈ ਜੀ, ਉਹਨਾਂ ਦੇ ਸੂਟ ਨੇ ਜਿਹੜੇ ਬਣ ਕੇ ਰੈਡੀ ਹੋ ਗਏ ਨੇ। ਇਹ ਵੀ ਸੇਮ ਫੈਬਰਿਕ ਦੇ ਉੱਪਰ ਹੈ ਜੀ, ਪਸ਼ਮੀਨੇ ਦੇ ਉੱਪਰ ਹੈ, ਬਹੁਤ ਹੀ ਸੌਫਟ ਸ਼ਾਈਨ ਵਾਲਾ ਕੱਪੜਾ ਹੈ, ਠੀਕ ਹੈ ਜੀ। ਇਹਦੇ ਉੱਪਰ ਦੋ ਬਸ ਸੈਂਟਰ ਪੈਨਲ ਜਾਂਦੇ ਨੇ, ਜਿੱਦਾਂ ਤੁਹਾਨੂੰ ਅਸੀਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ। ਔਰਗੈਂਜਾ ਦਾ ਮਹਿੰਦੀ ਕਲਰ ਦਾ ਗ੍ਰੀਨ ਹਰੇ ਰੰਗ ਦਾ ਸੂਟ ਸੀ ਜੀ, ਉਹਦੇ ਉੱਪਰ ਬਣਿਆ ਹੋਇਆ ਸੀ ਜੀ, ਠੀਕ ਹੈ ਜੀ। ਇਹਦੇ ਉੱਪਰ ਇਹ ਸੈਂਟਰ ਪੈਨਲ ਜਾਂਦੇ ਨੇ ਜੀ ਦੋ, ਠੀਕ ਹੈ ਜੀ। ਵਰਕ ਤੁਹਾਨੂੰ ਬਹੁਤ ਸਫਾਈ ਦੇ ਨਾਲ ਮਿਲੂਗਾ, ਨੀਟ ਐਂਡ ਕਲੀਨ ਮਿਲੂਗਾ। ਜੇਕਰ ਤੁਸੀਂ ਉੱਦਾਂ ਵੀ, ਮੈਂ ਤੁਹਾਨੂੰ ਉਸ ਪਿਛਲੇ ਬਲੌਗ 'ਚ ਵੀ ਸੁਜੈਸ਼ਨ ਦਿੱਤੀ ਸੀ ਕਿ ਜੇ ਤੁਸੀਂ ਇਹਦੇ ਵਿੱਚ ਤਿੰਨ ਫਲਾਰ ਵੀ ਬਣਾਉਣਾ ਚਾਹੁੰਦੇ ਹੋ ਤੇ ਉਹ ਵੀ ਬਣ ਜਾਣਗੇ। ਇਹਦੇ ਵਿੱਚ ਤੁਹਾਨੂੰ ਘੇਰਾ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਇਹ ਓਪਨਲੀ ਹੈ ਜੀ, ਠੀਕ ਹੈ। ਤੁਹਾਨੂੰ ਸੋ ਤੁਸੀਂ ਕਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ ਆਪਣੀ ਲੈਂਥ ਦੇ ਅਨੁਸਾਰ। ਜੇਕਰ ਇਸ ਦੇ ਨਾਲ ਤੁਸੀਂ ਵੀ ਨੈਕ ਵੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੈ, ਤੇ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਨੇ ਜੀ ਇਹਦੀਆਂ ਬਾਜੂ ਬਣੀਆਂ ਹੋਈਆਂ, ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਤੋਂ ਸੂਟ ਦੀ ਸਟਿਚਿੰਗ ਵੀ ਕਰਵਾਉਂਦੇ ਹੋ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ ਜੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ। ਤੇ ਬਾਕੀ ਜਦੋਂ ਇਹ ਸੂਟ ਇੱਦਾਂ ਦੇ ਸਿੰਪਲ ਜਿਹੇ ਸੋਬਰ ਜਿਹੇ ਸੂਟ ਨੇ ਜਿਹੜੇ ਲੈਸ ਵਗੈਰਾ ਲੱਗ ਕੇ ਫਿਨਿਸ਼ਿੰਗ ਦੇ ਵਿੱਚ ਆਉਂਦੇ ਨੇ, ਇਹਨਾਂ ਦੀ ਜਿਹੜੀ ਫਾਈਨਲ ਲੁੱਕ ਹੁੰਦੀ ਹੈ ਜੀ, ਉਸ ਤੋਂ ਬਾਅਦ ਤਾਂ ਸੂਟ 'ਤੇ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ। ਹੁਣ ਜਿੱਦਾਂ ਕਿ ਇਹਨੂੰ ਆਪਾਂ ਲੇਸ ਲਗਾ ਕੇ ਰੈਡੀ ਕਰਾਂਗੇ ਜੀ ਬਾਜੂ ਵਗੈਰਾ ਤੇ ਘੇਰੇ ਵਗੈਰਾ ਤੇ, ਤਾਂ ਇਹ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ, ਠੀਕ ਹੈ ਜੀ। ਤੇ ਇਹਦੀ ਬਾਟਮ ਤੇ ਵੀ ਵਰਕ ਹੋਇਆ ਹੋਇਆ, ਉੱਦਾਂ ਹੀ ਸੇਮ ਇਸ ਦੀ ਬਾਟਮ ਤੇ ਵਰਕ ਹੈ। ਜਿਹੜੇ ਵੀ ਇਹ ਮੇਰੇ ਦੀਦੀ ਨੇ ਸੂਟ ਰੈਡੀ ਕਰਵਾਉਣਾ, ਉਹਨਾਂ ਦੇ ਨਾਲ ਆਪਾਂ ਇਹਦਾ ਪਲਾਜ਼ੋ ਰੈਡੀ ਕਰਾਂਗੇ ਜੀ, ਠੀਕ ਹੈ। ਬਹੁਤ ਸੋਹਣਾ ਲੱਗੇਗਾ ਜੀ, ਇਹ ਸਾਰਾ ਮੂਰੀ ਦੇ ਉੱਪਰ ਵਰਕ ਆ ਜਾਏਗਾ, ਠੀਕ ਹੈ ਜੀ। ਇਹ ਦੇਖੋ ਜੀ, ਇਸ ਦੇ ਸੈਂਟਰ ਪੈਨਲ ਬਹੁਤ ਹੈਵੀ ਵਰਕ ਹੋਇਆ ਹੋਇਆ ਜੀ, ਇਸ ਦੀਆਂ ਬਾਜੂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਇੱਧਰ ਆਪਣੀ ਬਾਟਮ ਬਣੀ ਹੋਈ ਹੈ, ਠੀਕ ਹੈ ਜੀ।
ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਜ਼ਰੀ ਦਾ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਠੀਕ ਹੈ, ਤੁਸੀਂ ਆਪਣੀ ਚੋਇਸ ਦੇ ਅਨੁਸਾਰ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਆਰਡਰ ਦੇਣ ਦੇ ਲਈ ਤੁਸੀਂ ਆਪਾਂ ਨੂੰ WhatsApp ਦੇ ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, ਉਹਦੇ ਉੱਪਰ ਮੈਸੇਜ ਕਰਨਾ। ਠੀਕ ਹੈ ਜੀ, ਇਹ ਆਪਣੀ ਬਾਟਮ ਆ ਗਈ। ਠੀਕ ਹੈ, ਇਹ ਆਪਣਾ ਫਰੰਟ ਆ ਗਿਆ ਜੀ ਤੇ ਇਹ ਆਪਣੀ ਬਾਜੂ। ਠੀਕ ਹੈ ਜੀ, ਚਲੋ ਜੀ, ਆਪਾਂ ਹੁਣ ਤੁਹਾਨੂੰ ਨੈਕਸਟ ਸੂਟ ਦਿਖਾਉਂਦੇ ਹਾਂ ਆਪਣਾ। ਨੈਕਸਟ ਨੈਕਸਟ ਸੂਟ ਹੈਗਾ ਜੀ ਆਪਣਾ ਔਰਗੈਂਜ਼ਾ ਦੇ ਉੱਪਰ। ਠੀਕ ਹੈ, ਬਹੁਤ ਹੀ ਪਿਆਰਾ ਇਹਦਾ ਕਲਰ ਹੈ ਜੀ, ਡਾਰਕ ਫਿਰੋਜ਼ੀ ਕਲਰ ਹੈ। ਠੀਕ ਹੈ, ਥੋੜਾ ਹਜੇ ਵੀ ਕੈਮਰੇ ਦੇ ਵਿੱਚ ਦੀ ਲਾਈਟ ਕਲਰ ਆ ਰਿਹਾ ਆ ਰਿਹਾ ਹੈ। ਚਲੋ ਜੀ, ਇਹਦਾ ਬਹੁਤ ਹੈਵੀ ਘੇਰਾ ਬਣਿਆ ਹੋਇਆ ਜੀ। ਠੀਕ ਹੈ, ਬਹੁਤ ਹੈਵੀ ਘੇਰਾ ਬਣਿਆ ਹੋਇਆ, ਬਹੁਤ ਜ਼ਿਆਦਾ ਸਫਾਈ ਦੇ ਨਾਲ ਵਰਕ ਹੋਇਆ ਹੋਇਆ। ਠੀਕ ਹੈ ਜੀ, ਇਸ ਸੂਟ ਨੂੰ ਜੋ ਆਪਾਂ ਤੁਸੀਂ ਕੱਟ ਵਰਕ ਦੇ ਨਾਲ ਰੈਡੀ ਕਰ ਸਕਦੇ ਹੋ ਆਪਣਾ ਘੇਰਾ। ਕੱਟ ਵਰਕ ਦੇ ਨਾਲ ਫਲਾਰ ਬਣੇ ਹੋਏ ਨੇ ਤੇ ਉੱਪਰ ਇਹਦੇ ਡਿਜ਼ਾਈਨ ਬਣਿਆ ਹੋਇਆ। ਠੀਕ ਹੈ ਜੀ, ਇਹ ਆਪਣਾ ਨਾ ਘੇਰਾ ਬਣਿਆ ਹੋਇਆ ਜੀ। ਠੀਕ ਹੈ ਜੀ, ਵਿੱਚ ਇਹਦੇ ਡਾਟਸ ਦਿੱਤੇ ਹੋਏ ਨੇ ਤੇ ਅੱਗੇ ਵੀ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਡਾਟਸ ਮਿਲਣਗੇ। ਇਹ ਡਾਰਕ ਫਿਰੋਜ਼ੀ ਕਲਰ ਹੈ ਜੀ, ਹੁਣ ਥੋੜਾ ਵੀਡੀਓ ਦੇ ਵਿੱਚ ਲਾਈਟ ਕਲਰ ਆ ਰਿਹਾ, ਡਾਰਕ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਇਹਦੀਆਂ ਬਾਜੂ ਬਣੀਆਂ ਹੋਈਆਂ ਨੇ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ। ਇਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਆਪਣੀ ਇਹ ਬਣੀ ਹੋਈ ਹੈ ਜੀ ਬਾਟਮ। ਇਹ ਵਾਲਾ ਵਰਕ ਤੁਸੀਂ ਬਾਜੂ ਦੇ ਉੱਪਰ ਵੀ ਕਰ ਸਕਦੇ ਹੋ ਤੇ ਜਿਹੜਾ ਇਹ ਵਾਲਾ ਵਰਕ ਹੈ ਜੀ, ਇਹਨੂੰ ਤੁਸੀਂ ਬਾਟਮ ਤੇ ਵੀ ਕਰ ਸਕਦੇ ਹੋ। ਠੀਕ ਹੈ ਜੀ, ਜਿੱਦਾਂ ਤੁਹਾਨੂੰ ਸਟਿਚਿੰਗ 'ਚ ਤੇ ਕਰਵਾ ਵੀ ਸਕਦੇ ਹੋ ਤੁਸੀਂ ਸਾਡੇ ਤੋਂ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣੇ ਫੈਬਰਿਕ ਦੇ ਉੱਪਰ ਅਤੇ ਬਹੁਤ ਹੀ ਸੋਹਣੇ ਕਲਰ ਦੇ ਉੱਪਰ ਹੋਇਆ ਹੋਇਆ। ਬਸ ਪ੍ਰੋਬਲਮ ਇੰਨੀ ਕੁ ਆ ਰਹੀ ਹੈ ਕਿ ਇਹ ਕਲਰ ਨਹੀਂ ਪ੍ਰੋਪਰ ਆ ਰਿਹਾ ਕੈਮਰੇ ਦੇ ਵਿੱਚ। ਠੀਕ ਹੈ ਜੀ, ਥੋੜਾ ਲਾਈਟ ਕਲਰ ਆ ਰਿਹਾ, ਡਾਰਕ ਕਲਰ ਹੈ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਠੀਕ ਹੈ ਜੀ, ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੀ ਮੇਰੇ ਭੈਣ ਭਰਾ ਕਸਟਮਰ, ਠੀਕ ਹੈ ਜੀ, ਆਪਣੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਇਸ ਨੂੰ ਤੁਸੀਂ ਵੀ ਇਸ ਡਿਜ਼ਾਈਨ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਦੇ ਵੀ ਕੱਪੜੇ ਦੇ ਉੱਪਰ ਕਰਵਾ ਸਕਦੇ ਹੋ। ਠੀਕ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ ਜੀ।
ਠੀਕ ਹੈ ਜੀ। ਸਟਿਚਿੰਗ ਵੀ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਜੀ ਆਪਣੇ ਕੋਲ ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਸ਼ਿਪਿੰਗ ਵੀ ਕਰਦੇ ਹਾਂ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਆਰਡਰ ਦੇ ਸਕਦੇ ਹੋ। ਠੀਕ ਹੈ ਜੀ। ਤੇ ਜਿਸ ਕਿਸੇ ਵੀ ਡਿਜ਼ਾਈਨ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਤੁਸੀਂ ਖੁਦ ਵੀ ਭੇਜ ਕੇ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਠੀਕ ਹੈ। ਚਲੋ ਜੀ, ਇਹ ਸੀ ਜੀ ਆਪਣਾ ਸੈਕਿੰਡ ਸੂਟ, ਜਿਸ ਦੇ ਵਿੱਚ ਸੈਂਟਰ ਪੈਨਲ ਜਾਂਦੇ ਸੀਗੇ, ਜਰੀ ਦਾ ਵਰਕ ਹੋਇਆ ਹੋਇਆ। ਇਹਦੇ ਵਿੱਚ ਤੁਹਾਨੂੰ ਬਾਜੂ ਔਰ ਬਾਟਮ ਮਿਲਣਗੇ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਜਿੱਦਾਂ ਤੁਹਾਨੂੰ ਸਹੀ ਲੱਗਦਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ। ਠੀਕ ਹੈ। ਬਹੁਤ ਪਿਆਰਾ ਵਰਕ ਹੋਇਆ ਹੋਇਆ, ਬਹੁਤ ਸਫਾਈ ਦੇ ਨਾਲ ਤੁਹਾਨੂੰ ਵਰਕ ਮਿਲੂਗਾ, ਬਹੁਤ ਹੀ ਨੀਟ ਐਂਡ ਕਲੀਨ ਵਰਕ ਮਿਲੂਗਾ। ਇਹ ਨੇ ਜੀ ਬਾਜੂ ਇਸ ਦੀਆਂ। ਠੀਕ ਹੈ ਜੀ। ਤੇ ਇਹ ਵਾਲਾ ਸੂਟ ਆਪਾਂ ਹੁਣ ਤੁਹਾਨੂੰ ਦਿਖਾਈ ਦਿੱਤਾ, ਡਾਰਕ ਫਿਰੋਜ਼ੀ ਕਲਰ ਹੈ ਜੀ। ਠੀਕ ਹੈ। ਇਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੈਵੀ ਘੇਰਾ। ਬਹੁਤ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜੀ, ਬਣ ਕੇ ਬਹੁਤ ਸੋਹਣੀਆਂ ਲੱਗਦੀਆਂ ਨੇ। ਫਾਈਨਲ ਲੁੱਕ ਹੁੰਦੀਆਂ ਨੇ ਜਿਹੜੀ, ਉਹ ਬਹੁਤ ਸੋਹਣੀ ਬਣਦੀ ਇਹਨਾਂ ਦੀ, ਬਹੁਤ ਸੋਹਣੀ ਦਿੰਦੇ ਆ। ਬਹੁਤ ਪਿਆਰੇ ਸੂਟ ਨੇ ਜਿਹੜੇ ਬਣ ਕੇ ਰੈਡੀ ਹੋਏ ਨੇ ਜੀ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ। ਇਹ ਸੀ ਜੀ ਆਪਣਾ ਫਸਟ ਸੂਟ, ਜਿਸ ਦੇ ਉੱਪਰ ਨੈਕ ਵੀ ਬਣਿਆ ਹੋਇਆ ਸੀ, ਘੇਰਾ ਵੀ ਬਣਿਆ ਹੋਇਆ ਸੀਗਾ ਤੇ ਆਪਣੀਆਂ ਬਾਜੂ ਵੀ ਬਣੀਆਂ ਹੋਈਆਂ ਸੀਗੀਆਂ। ਸੇਮ ਇਦਾਂ ਹੀ ਬਾਟਮ ਵੀ ਬਣੀ ਹੋਈ ਹੈ ਜੀ, ਬਾਟਮ ਦੇ ਪੌਂਚਾਂ ਤੇ ਵਰਕ ਹੋਇਆ ਹੋਇਆ। ਠੀਕ ਹੈ। ਪੈਚ ਵਰਕ ਹੋਇਆ ਹੋਇਆ ਜੀ ਬਾਜੂ ਦੇ ਉੱਪਰ, ਸੇਮ ਬਾਟਮ ਦੇ ਉੱਪਰ। ਇਹਦੇ ਨਾਲ ਮਹਿਰੂਨ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ ਜੀ। ਠੀਕ ਹੈ। ਉਹਦੇ ਲੇਸ ਫਿਨਿਸ਼ਿੰਗ ਵਗੈਰਾ ਬਾਕੀ ਹੈ ਹਜੇ, ਤੇ ਉਹ ਆਪਣੀ ਤੁਸੀਂ ਚੋਇਸ ਅਨੁਸਾਰ ਕਿੱਦਾਂ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸੂਟ ਪਸੰਦ ਨੇ ਜੀ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਕੋਈ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ, ਉਹਦੇ ਉੱਪਰ ਆਪਾਂ ਨੂੰ ਤੁਸੀਂ ਡੀ ਐਮ ਕਰਨਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਆਪਾਂ ਹੋਰ ਤੁਹਾਡੇ ਲਈ ਕਿੱਦਾਂ ਦੇ ਸੂਟ ਲੈ ਕੇ ਆਈਏ। ਠੀਕ ਹੈ ਜੀ। ਤੇ ਹੁਣ ਅੱਗੇ ਤੁਹਾਡੇ ਨਾਲ ਜਾ ਕੇ ਆਪਾਂ ਤੁਹਾਡੇ ਨਾਲ ਪ੍ਰਿੰਟ ਸੂਟਾਂ ਦੀ, ਕਾਟਨ ਸੂਟਾਂ ਦੀ ਜਿਹੜੀ ਫੋਟੋ ਹੈ ਉਹ ਸ਼ੇਅਰ ਕਰਾਂਗੇ, ਵਲੌਗ ਸ਼ੇਅਰ ਕਰਾਂਗੇ। ਠੀਕ ਹੈ ਜੀ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਜੀ। ਠੀਕ ਹੈ। ਤੇ ਆਪਾਂ ਸਟਿਚਿੰਗ ਵੀ ਕਰਦੇ ਹਾਂ, ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਹੈ ਜਿਹੜਾ ਆਰਡਰ ਦੇ ਸਕਦੇ ਹੋ, ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ।
ਚਲੋ ਜੀ, I hope ਤੁਸੀਂ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰੋਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਆਪਣੀ ਸਪੋਰਟ ਤੁਸੀਂ ਇਦਾਂ ਹੀ ਕਰਦੇ ਰਹੋ ਜੀ, ਠੀਕ ਹੈ। ਚਲੋ ਜੀ, ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਖੁਸ਼ ਰਿਹਾ ਕਰੋ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਤੁਹਾਡੀ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜੀ। ਚਲੋ ਜੀ, ਅੱਜ ਦੇ ਸੂਟ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਓਕੇ ਜੀ, thank you.